ਦੇਖ ਸਕਦੇ ਹੋ ਅਹ ਖਾਣ ਪੀਣ ਦੇ ਵੀ ਜਿਹੜੇ ਪ੍ਰਬੰਧ ਹੈ ਵਧੀਆ ਕੀਤੇ ਗਏ ਨੇ। ਜਿਵੇਂ ਆਮ ਲੋਕ ਆਪਦੇ ਧੀਆਂ ਪੁੱਤਾਂ ਦਾ ਅਹ ਵਿਆਹ ਕਰਦੇ ਨੇ ਵਿਆਹ ਕਰਦੇ ਨੇ ਤੇ ਨਾਲ ਹੀ ਅਹ ਲੋੜੀਂਦਾ ਸਮਾਨ ਵੀ ਜਿਹੜਾ ਅਹ ਦਿੱਤਾ ਜਾਂਦਾ ਹੈ ਤੇ ਸੇਵਾ ਜਿਹੜੀ ਹੁੰਦੀ ਹੈ ਬਰਾਤ ਦੀ, ਉਹ ਵੀ ਕੀਤੀ ਜਾਂਦੀ ਹੈ। ਉਸੇ ਤਰੀਕੇ ਦੇ ਨਾਲ ਅੱਜ ਇੱਥੇ ਪ੍ਰੋਗਰਾਮ ਹੈ। ਆਵਲਾ ਸਾਹਿਬ, ਅੱਜ ਦਾ ਜਿਹੜਾ ਕਾਰਜ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਕਿਵੇਂ ਦੇਖਦੇ ਹੋ? ਕਿੰਨੇ ਲੜਕੀਆਂ ਦੇ ਆਨੰਦ ਕਾਰਜ ਕਰਵਾ ਰਹੇ ਹੋ?
ਦੋ ਸੌ ਸੋਲਾਂ ਬੱਚਿਆਂ ਦਾ ਆਨੰਦ ਕਾਰਜ ਹੋਇਆ।
ਜੀ।
ਸਾਰੇ ਸ਼ਹਿਰ ਸਾਰਿਆਂ ਨੇ ਮਿਲ ਕੇ ਬਹੁਤ ਵਧੀਆ ਉਤਸ਼ਾਹ ਨਾਲ ਇਹ ਆਨੰਦ ਕਾਰਜ ਕਰਾਇਆ।
ਜੀ।
ਸਾਰਿਆਂ ਦਾ ਧੰਨਵਾਦ।
ਇਹ ਜਿਵੇਂ ਕਹਿੰਦੇ ਵੀ ਹੜ੍ਹ ਪੀੜਤਾਂ ਦੇ ਵਿੱਚ ਤੁਸੀਂ ਪ੍ਰੋਮਿਸ ਕੀਤਾ ਸੀ ਇਹਨਾਂ ਨਾਲ।
ਇਹ ਜਦੋਂ ਹੜ੍ਹ ਆਏ ਸੀ ਉਦੋਂ ਪ੍ਰੋਮਿਸ ਕੀਤਾ ਸੀਗਾ ਤੇ ਤਾਂ ਹੀ ਇਹ, ਅ, ਅਸੀਂ ਇਹ
ਜੀ। ਚਲੋ ਬਹੁਤ ਸਾ- ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਇਹੋ ਜਿਹਾ ਕਾਰਜ ਤੁਸੀਂ ਜਿਹੜਾ ਅਕਸਰ ਹੀ ਕਰਦੇ ਰਹਿੰਦੇ ਹੋ।
ਗੱਲ ਵਾਂਗੂ ਮੇਲਾ ਲੱਗਿਆ ਹੈ, ਬੱਚਿਆਂ ਦੇ ਵਿਆਹ ਹੋ ਰਹੇ ਆ, ਸਾਰੇ ਪੂਰੇ ਆਨੰਦ ਚ।
ਜੀ।
ਬਿਲਕੁਲ।
ਤਾਂ ਬਿਲਕੁਲ ਇਹ ਸਨ ਆਵਲਾ ਪਰਿਵਾਰ, ਜਿਨ੍ਹਾਂ ਦੇ ਵੱਲੋਂ ਇੱਕ ਨਹੀਂ, ਦੋ ਨਹੀਂ, ਬਲਕਿ ਦੋ ਸੌ ਪੰਦਰਾਂ ਸੋਲਾਂ ਜਿਹੜੀਆਂ ਲੜਕੀਆਂ ਨੇ, ਲੋੜਵੰਦ ਲੜਕੀਆਂ ਨੇ, ਅਹ ਉਹਨਾਂ ਦਾ ਜਿਹੜਾ ਆਨੰਦ ਕਾਰਜ ਆ ਅਹ ਕਰਵਾਇਆ ਜਾ ਰਿਹਾ। ਤਾਂ ਵੱਡਾ ਉਪਰਾਲਾ ਜਿਹੜਾ ਰਮਿੰਦਰ ਸਿੰਘ ਆਵਲਾ ਦੇ ਵੱਲੋਂ ਕੀਤਾ ਗਿਆ।